ਲੁਧਿਆਣਾ ਵੈਸਟ ਦੀ ਜ਼ਿਮਨੀ ਚੋਣ ਨੂੰ ਲੈ ਕੇ ਚਰਚਾਵਾਂ ਤੇਜ਼ ਹੁੰਦੀਆਂ ਜਾ ਰਹੀਆਂ ਨੇ। ਲੁਧਿਆਣਾ ਵੈਸਟ ਦੇ ਵਿੱਚ ਫਿਲਹਾਲ ਕੀ ਚੱਲਦਾ ਪਿਆ ਹੈ, ਕਿਹੜੇ ਉਮੀਦਵਾਰ ਐਲਾਨੇ ਗਏ ਹੈ, ਕਿਹੜੀਆਂ ਪਾਰਟੀਆਂ ਰਹਿੰਦੀਆਂ ਨੇ, ਇਸ ਕਸ਼ਮਕਸ਼ ਨੂੰ ਲੈ ਕੇ ਸਿਆਸਤ ਭਖੀ ਪਈ ਹੈ। ਕੌਣ ਐਤਕੀ ਅੱਗੇ ਆਊਗਾ, ਕੌਣ ਬਾਜ਼ੀ ਮਾਰੂਗਾ? ਜਿਹੜੀ ਸੀਟ aam admi party ਦੇ ਖੇਮੇ 'ਚ ਸੀ, ਕੀ ਉਹ aam admi party ਦੇ ਖੇਮੇ 'ਚ ਰਹੂਗੀ ਕਿ ਨਹੀਂ? ਭਾਰਤ ਭੂਸ਼ਣ ਆਸ਼ੂ ਦੀ ਉਮੀਦਵਾਰੀ ਤੋਂ ਬਾਅਦ ਸਿਆਸਤ ਹੋਰ ਭਖ ਗਈ ਹੈ। ਇਹ ਕੋਈ ਪਹਿਲੀ ਵਾਰ ਨਹੀਂ ਹੈ ਕਿ ਭਾਰਤ ਭੂਸ਼ਣ ਆਸ਼ੂ ਇੱਥੋਂ ਚੋਣ ਲੜਦੇ ਪਏ ਹੈ। ਇਹ ਜ਼ਿਮਨੀ ਚੋਣ ਹੈ, ਪਰ 2022 ਦੀਆਂ ਵਿਧਾਨ ਸਭਾ ਚੋਣਾਂ ਭਾਰਤ ਭੂਸ਼ਣ ਆਸ਼ੂ ਨੇ ਕਾਂਗਰਸ ਦੀ ਉਮੀਦਵਾਰੀ ਹੇਠ ਇਸ ਹਲਕੇ ਤੋਂ ਲੜੀਆਂ। ਇਹ ਭਾਰਤ ਭੂਸ਼ਣ ਆਸ਼ੂ ਦਾ ਆਪਣਾ ਹਲਕਾ ਹੈ, ਉਹ ਸਮਝਦੇ ਨੇ, ਪਰ ਉਹਨਾਂ ਦੇ ਸਿਆਸਤ ਵਿੱਚ ਆਉਣ ਤੋਂ ਬਾਅਦ ਇਹ ਸਿਆਸਤ ਹੋਰ ਜ਼ਿਆਦਾ ਭਖ ਗਈ ਹੈ। ਕੀ ਭਾਰਤ ਭੂਸ਼ਣ ਆਸ਼ੂ ਇਸ ਸੀਟ ਦੇ ਉੱਤੇ ਜਿੱਤ ਹਾਸਲ ਕਰ ਸਕਣਗੇ ਜਾਂ aam admi party ਦੇ ਖੇਮੇ 'ਚ ਇਹ ਸੀਟ ਜਾਵੇਗੀ, ਸਵਾਲ ਇਹ ਬਣਦਾ ਪਿਆ। ਬੀਜੇਪੀ ਵੀ ਨਾਲ ਹੁੰਗਾਰਾ ਭਰਦੀ ਅੱਗੇ ਆਉਂਦੀ ਪਈ ਹੈ। ਹੁਣ ਵੱਡਾ ਸਵਾਲ ਇਹ ਹੈ ਕਿ ਭਾਰਤ ਭੂਸ਼ਣ ਆਸ਼ੂ ਦਾ ਭਵਿੱਖ ਕੀ ਕਹਿੰਦਾ। ਇੱਕ ਥਾਂ ਦੇ ਉੱਤੇ ਗੱਲ ਕਰਦੇ ਹਾਂ, ਭਾਰਤ ਭੂਸ਼ਣ ਆਸ਼ੂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਹੋ ਸਕਦਾ ਹੈ ਕਿ ਗ੍ਰਿਫਤਾਰੀ ਹੋ ਜਾਵੇ, ਯਾਨੀ ਕਿ ਇਹ ਵੀ ਕਿਤੇ ਨਾ ਕਿਤੇ ਖਦਸ਼ਾ ਹੈਗਾ ਕਿ ਸ਼ਾਇਦ ਭਾਰਤ ਭੂਸ਼ਣ ਆਸ਼ੂ ਦੀ ਗ੍ਰਿਫਤਾਰੀ ਹੋ ਸਕਦੀ ਹੈ। ਇਹ ਭੁੱਲਿਆ ਨਹੀਂ ਜਾ ਸਕਦਾ ਕਿ ਭਾਰਤ ਭੂਸ਼ਣ ਆਸ਼ੂ ਲੰਮੇ ਸਮੇਂ ਗ੍ਰਿਫਤਾਰ ਰਹੇ ਨੇ, ਰਿਮਾਂਡ ਤੇ ਰਹੇ ਨੇ, ਪੁੱਛ ਪੜਤਾਲ ਵੀ ਕੀਤੀ ਹੈ ਉਹਨਾਂ ਦੇ ਨਾਲ, ਔਰ ਉਸ ਤੋਂ ਬਾਅਦ ਉਹ ਜੇਲ੍ਹ ਤੋਂ ਬਾਹਰ ਆਏ ਨੇ। ਇੱਕ ਘਪਲੇ ਦੇ ਅੰਦਰ ਭਾਰਤ ਭੂਸ਼ਣ ਆਸ਼ੂ ਫਸੇ ਸੀ, ਜਿਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਨੂੰ ਇਨਵੈਸਟੀਗੇਸ਼ਨ ਦਾ ਸਾਹਮਣਾ ਕਰਨਾ ਪਿਆ ਸੀ। ਕਾਂਗਰਸ ਨੇ ਬੜੇ ਹੱਦ ਤੱਕ ਧਰਨੇ ਵੀ ਲਗਾਏ ਸੀ। ਈਡੀ ਦੀ ਇਨਵੈਸਟੀਗੇਸ਼ਨ, ਵਿਜੀਲੈਂਸ ਦੀ ਇਨਵੈਸਟੀਗੇਸ਼ਨ ਕਾਂਗਰਸ ਲੀਡਰਾਂ ਨੇ ਭਾਵੇਂ ਝੱਲੀ ਆ ਜ਼ਰੂਰ, ਪਰ ਭਾਰਤ ਭੂਸ਼ਣ ਆਸ਼ੂ ਵੀ ਇਸ ਤਰ੍ਹਾਂ ਦੀਆਂ ਇਨਵੈਸਟੀਗੇਸ਼ਨਸ ਦੇ ਵਿੱਚ ਫਸਦੇ ਨਜ਼ਰ ਆਏ ਸੀ। ਹੁਣ ਸਵਾਲ ਇਹ ਹੈ ਕਿ ਕੀ ਭਾਰਤ ਭੂਸ਼ਣ ਆਸ਼ੂ ਦੁਬਾਰਾ ਗ੍ਰਿਫਤਾਰ ਕਰ ਲਏ ਜਾਣਗੇ? ਕੀ ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਉਹ ਦੁਬਾਰਾ ਚੋਣਾਂ ਤੋਂ ਪਹਿਲਾਂ ਗ੍ਰਿਫਤਾਰ ਹੋ ਸਕਦੇ ਨੇ? ਇਹ ਕਿਤੇ ਨਾ ਕਿਤੇ ਸ਼ੰਕਾ ਭਾਰਤ ਭੂਸ਼ਣ ਆਸ਼ੂ ਦੇ ਕਿਸੇ ਬਿਆਨ ਤੇ ਜ਼ਰੂਰ ਭੜਕਿਆ। ਆਖਿਰ ਕੀ ਬੋਲੇ ਨੇ ਭਾਰਤ ਭੂਸ਼ਣ ਆਸ਼ੂ, ਸੁਣਦੇ ਹਾਂ।
ਪਿਛਲੇ 5-6 ਦਿਨਾਂ ਤੋਂ ਜੋ ਕੁਝ ਹੋ ਰਿਹਾ, ਸ਼ਾਇਦ ਤੁਹਾਨੂੰ ਉਹਦਾ ਵੀ ਅਹਿਸਾਸ ਨਾ ਹੋਵੇ। ਹੁਣ ਵੀ ਮੈਨੂੰ ਦੁਬਾਰਾ ਅੰਦਰ ਕਰਨ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਕਿ ਇਹ ਇਲੈਕਸ਼ਨ ਹੀ ਨਾ ਲੜ, ਅਫਸਰ ਬਦਲੇ ਜਾ ਰਹੇ। ਉਹ ਜਿਹੜੇ ਬੰਦੇ ਬਿਲਕੁਲ ਨੇੜੇ ਦਾ ਰਾਬਤਾ ਰੱਖਦੇ ਆ ਪੋਲਿਟਿਕਸ ਨਾਲ, ਉਹਨਾਂ ਨੂੰ ਪਤਾ ਆ ਬਈ ਆਉਣ ਵਾਲੇ ਟਾਈਮ 'ਚ ਅਫਸਰ ਬਦਲੇ ਕਿਉਂ ਗਏ, ਕਿਹੜੇ ਕਿਹੜੇ ਬੰਦੇ ਨੂੰ ਅੰਦਰ ਦੇਣਾ ਹੈ। ਤੇ ਮੈਂ ਫਿਰ ਤਿਆਰ ਬੈਠਾ ਸਾਂ, ਅਗਰ ਲੋੜ ਪਈ ਤਾਂ ਅੰਦਰੋਂ ਲੜਾਂਗਾ, ਤੁਸੀਂ ਮੇਰੀ ਲੜਾਈ ਲੜੋਗੇ। ਮੈਨੂੰ ਕੋਈ ਡਰ ਨਹੀਂ, ਇਹ ਡਰਾ ਨਹੀਂ ਸਕਦੀ ਸਰਕਾਰ। ਜਿੱਦਾਂ ਪਹਿਲਾਂ ਨਿਕਲਿਆ ਉਵੇਂ ਨਿਕਲ ਕੇ ਆਵਾਂਗਾ।